ਸ਼ੇਰ ਮੁਹੰਮਦ ਖਾਂ, ਤੇਰੇ ਭਰਾ ਦਾ ਕਾਤਲ ਗੁਰੂ ਗੋਬਿੰਦ ਸਿੰਘ ਹੈ। ਨਾਹਰ ਖਾਨ ਨੂੰ ਗੁਰੂ ਗੋਬਿੰਦ ਸਿੰਘ ਨੇ ਚਮਕੌਰ ਦੀ ਗੜੀ 'ਚ ਮਾਰਿਆ ਸੀ। ਸ਼ੇਰ ਮੁਹੰਮਦ ਖਾਂ, ਤੇਰੇ ਕੋਲ ਸਮਾਂ, ਤੂੰ ਇਹਨਾਂ ਬੱਚਿਆਂ ਨੂੰ ਮਾਰ ਕੇ ਆਪਣੇ ਭਰਾ ਦਾ ਬਦਲਾ ਲੈ ਲੈ। ਪਰ ਉਸ ਮਰਦ ਦੇ ਬੱਚੇ ਨੇ ਗੱਲ ਕਹੀ, ਕਹਿਣ ਲੱਗੇ ਮੈਂ ਆਪਣੇ ਭਰਾ ਦਾ ਬਦਲਾ ਲੈਣ ਲਈ ਇਸ ਸੱਤ ਸਾਲ ਤੇ ਨੌਂ ਸਾਲ ਦੇ ਬੱਚਿਆਂ ਤੇ ਜ਼ੁਲਮ ਨਹੀਂ ਕਰਾਂਗਾ। ਮੈਂ ਆਪਣੇ ਭਰਾ ਦਾ ਬਦਲਾ ਲਵਾਂਗਾ ਤੇ ਗੁਰੂ ਗੋਬਿੰਦ ਸਿੰਘ ਦੇ ਨਾਲ ਜੰਗ ਦੇ ਮੈਦਾਨ 'ਚ ਲੜ ਕੇ ਲਵਾਂਗਾ। ਸ਼ੇਰ ਮੁਹੰਮਦ ਖਾਨ, ਮੋਤੀ ਰਾਮ ਮਹਿਰਾ ਮਾਤ ਗੁੱਜਰ ਕੌਰ ਨੂੰ ਕਹਿ ਰਿਹਾ, ਕਹਿੰਦੇ ਸ਼ੇਰ ਮੁਹੰਮਦ ਖਾਨ ਨੇ ਇਹੋ ਜਿਹੀਆਂ ਉਦਾਹਰਨਾਂ ਦਿੱਤੀਆਂ, ਕਹਿੰਦੇ ਕਾਜੀ ਵੀ ਦੀ ਬੋਲਤੀ ਬੰਦ ਕਰ ਦਿੱਤੀ। ਕਾਜੀ ਨੂੰ ਕਿਹਾ, ਕਾਜੀ ਤੇਰੀ ਸ਼ਰ੍ਹਾ ਲਿਆ ਫੋਲ ਕੇ ਦੱਸ, ਤੇਰੀ ਸ਼ਰ੍ਹਾ 'ਚ ਲਿਖਿਆ ਸੱਤ ਸਾਲ ਤੇ ਨੌਂ ਸਾਲ ਦੇ ਬੱਚਿਆਂ ਨੂੰ ਸਜ਼ਾ ਦੇਣੀ? ਕਾਜੀ ਕਹਿੰਦਾ ਨਹੀਂ। ਕਹਿੰਦੇ ਐਨ ਮੌਕੇ ਤੇ ਸੁੱਚਾ ਨੰਦ ਖੱਤਰੀ ਗਦਾਰੀ ਕਰ ਗਿਆ। ਮੋਤੀ ਰਾਮ ਮਹਿਰਾ ਕਹਿੰਦਾ ਮਾਂ ਇੱਕ ਵਾਰ ਮਾਹੌਲ ਬਣ ਗਿਆ ਸੀ, ਅੱਜ ਤੇਰੇ ਬੱਚਿਆਂ ਨੂੰ, ਤੇਰੇ ਲਾਲਾਂ ਨੂੰ ਛੱਡ ਦੇਣਾ ਸੀ, ਪਰ ਐਨ ਮੌਕੇ ਤੇ ਸੁੱਚਾ ਨੰਦ ਖੱਤਰੀ ਕਹਿੰਦਾ ਬੱਚਿਓ ਜੇ ਤੁਹਾਨੂੰ ਛੱਡ ਦਿੱਤਾ ਜਾਵੇ ਕੀ ਕਰੋਗੇ? ਤੇ ਧੰਨ ਗੁਰੂ ਲਾਲ ਧੰਨ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੇ ਕਿਹਾ, ਕਹਿੰਦੇ ਛੱਡ ਕੇ ਵੇਖੋ, ਅਸੀਂ ਗੁਰੂ ਦੇ ਭੁਝੰਗੀ ਹਾਂ, ਅਸੀਂ ਕਰੁੰਡਲੀਏ ਸੱਪ ਹਾਂ, ਜਿੰਨਾ ਚਿਰ ਸਾਡੇ ਸਰੀਰ 'ਚ ਜਾਨ ਹੈ ਅਸੀਂ ਆਪਣੇ ਗੁਰੂ ਕੇ ਸਿੱਖਾਂ ਨੂੰ ਗੁਰੂ ਦੀ ਫੌਜ ਤਿਆਰ ਕਰਾਂਗੇ, ਉਨਾ ਚਿਰ ਵਜ਼ੀਰਿਆ ਤੇਰੇ ਨਾਲ ਲੜਦੇ ਰਵਾਂਗੇ ਜਿੰਨਾ ਚਿਰ ਜਿੰਨਾ ਚਿਰ ਤੇਰਾ ਜ਼ੁਲਮੀ ਰਾਜ ਨਹੀਂ ਖਤਮ ਹੁੰਦਾ। ਤੇ ਸਾਧ ਸੰਗਤ ਜਦੋਂ ਇਹ ਗੱਲ ਕਹੀ ਨਾ ਛੋਟੇ ਸਾਹਿਬਜ਼ਾਦਿਆਂ ਨੇ, ਤੇ ਕਹਿੰਦੇ ਸੁੱਚਾ ਨੰਦ ਨੇ ਦੋਨੋਂ ਬਾਹਾਂ ਖੜੀਆਂ ਕਰਕੇ ਕਿਹਾ, ਕਹਿਣ ਲੱਗੇ ਇਹਨਾਂ ਦਾ ਬਿਆਨ ਨੋਟ ਕੀਤਾ ਜਾਵੇ, ਇਹਨਾਂ ਦਾ ਇਕਬਾਲੀਆ ਬਿਆਨ ਹੈ। ਕਹਿੰਦੇ ਸੱਪ ਨੇ ਤੇ ਸੱਪ ਦੇ ਬੱਚਿਆਂ ਨੂੰ ਤੇ ਮਾਰਿਆ ਜਾ ਸਕਦਾ ਨਾ, ਜੇ ਸੱਤ।